ਇੱਕ ਪਾਸੇ ਜਿੱਥੇ ਗਰਮੀ ਵੱਧ ਰਹੀ ਹੈ, ਉੱਥੇ ਦੂਜੇ ਪਾਸੇ ਸਬਜ਼ੀਆਂ ਦੇ ਭਾਅ ਵੀ ਵਧ ਰਹੇ ਹਨ। ਗੱਲ ਕੀਤੀ ਜਾਵੇ ਟਮਾਟਰ ਦੀ, ਜੋ ਪਹਿਲਾਂ ਤੀਹ ਤੋਂ ਚਾਲੀ ਮਿਲ ਰਿਹਾ ਸੀ, ਹੁਣ ਅੱਸੀ ਤੋਂ ਲੈ ਕੇ ਸੌ ਰੁਪਏ ਤੱਕ ਮਿਲ ਰਿਹਾ ਹੈ। ਇਸ ਦੇ ਇਲਾਵਾ ਸ਼ਿਮਲਾ ਮਿਰਚ ਦੇ ਵੀ ਭਾਅ ਦੁੱਗਣੇ ਹੋ ਚੁੱਕੇ ਹਨ। ਪਹਿਲਾਂ ਜੋ ਸ਼ਿਮਲਾ ਮਿਰਚ ਚਾਲੀ ਰੁਪਏ ਵਿੱਚ ਮਿਲ ਰਹੀ ਸੀ, ਹੁਣ ਸੌ ਰੁਪਏ ਵਿੱਚ ਮਿਲ ਰਹੀ ਹੈ। ਗੋਭੀ ਪਹਿਲਾਂ ਚਾਲੀ ਸੀ, ਹੁਣ ਸੱਤਰ ਅੱਸੀ ਰੁਪਏ ਤੱਕ ਪਹੁੰਚ ਗਈ ਹੈ। ਸਬਜ਼ੀਆਂ ਦਾ ਰਾਜਾ ਬੈਂਗਣ ਵੀ ਮਹਿੰਗਾ ਹੋ ਚੁੱਕਾ ਹੈ। ਪਹਿਲਾਂ ਤੀਹ ਰੁਪਏ ਵਿੱਚ ਮਿਲ ਰਿਹਾ ਸੀ, ਹੁਣ ਸੱਠ ਰੁਪਏ ਪ੍ਰਤੀ ਕਿਲੋ ਹੈ। ਇਸ ਦੇ ਇਲਾਵਾ ਹੋਰ ਵੀ ਕਈ ਸਬਜ਼ੀਆਂ ਦੇ ਭਾਅ ਵਧੇ ਹਨ।
ਹਾਂਜੀ ਭਾਜੀ, ਕੀ ਨਾਮ?
ਮੇਰਾ ਨਾਮ ਗੁਰਪ੍ਰੀਤ ਸਿੰਘ ਸਾਬੀ ਹੈ ਜੀ।
ਭਾਜੀ, ਦੇ ਰੇਟ ਵਧੇ, ਕਿੱਦਾਂ ਦੇਖਦੇ ਪਏ ਇਸ ਚੀਜ਼ ਨੂੰ?
ਰੇਟ ਭਾਜੀ ਕਾਰਨ, ਮੁੱਖ ਕਾਰਨ ਇਹ ਸਾਰਾ ਗਰਮੀ ਦਾ ਹੀ ਹੈ ਜੀ। ਇਸ ਵਾਰੀ ਪੰਜਾਬ 'ਚ ਗਰਮੀ ਬਹੁਤ ਜ਼ਿਆਦਾ ਪਈ ਹੈ। ਗਰਮੀ ਦੇ ਕਾਰਨ ਹੀ ਰੇਟ ਵਧਣ ਦਾ ਕਾਰਨ ਹੀ ਗਰਮੀ ਦਾ ਕਾਰਨ ਹੈ।
ਕਿਹੜੇ ਕਿਹੜੇ ਸਬਜ਼ੀਆਂ ਰੇਟ ਵਧੇ ਹੈਗੇ?
ਰੇਟ ਸਭ ਤੋਂ ਪਹਿਲਾਂ ਦੇਖਿਆ ਜਾਵੇ ਕਿ ਟਮਾਟਰ ਬਹੁਤ ਮਹਿੰਗਾ ਹੋ ਗਿਆ। ਟਮਾਟਰ ਅੱਜ ਤੋਂ ਹਫ਼ਤਾ ਪਹਿਲਾਂ ਤੀਹ ਚਾਲੀ ਰੁਪਏ ਭਾਅ ਸੀਗਾ ਟਮਾਟਰ ਦਾ, ਹੁਣ ਟਮਾਟਰ ਅੱਸੀ ਨੱਬੇ ਸੌ ਰੁਪਏ ਤੱਕ ਟਮਾਟਰ ਪਹੁੰਚ ਚੁੱਕਾ ਵਾ। ਸੌ ਰੁਪਏ ਟਮਾਟਰ ਦਾ ਰੇਟ। ਫੁੱਲ ਗੋਭੀ ਦੇਖ ਲਈਏ ਤੇ ਫੁੱਲ ਗੋਭੀ ਦਾ ਵੀ ਭਾਅ ਚਾਲੀ ਪੰਜਾਹ ਰੁਪਏ ਸੀਗਾ, ਫੁੱਲ ਗੋਭੀ ਵੀ ਸੱਤਰ ਅੱਸੀ ਰੁਪਏ ਕਿਲੋ ਫੁੱਲ ਗੋਭੀ ਦਾ ਰੇਟ ਹੈ। ਤੇ ਉਸ ਤੋਂ ਬਾਅਦ ਅਸੀਂ ਬੈਂਗਣ ਆ ਜਾਈਏ, ਜੇ ਕਿ ਬੈਂਗਣ ਲੋਕ ਹਜੇ ਬਹੁਤ ਘੱਟ ਪਸੰਦ ਕਰਦੇ ਨੇ ਬੈਂਗਣ, ਤੇ ਬੈਂਗਣ ਦਾ ਭਾਅ ਵੀ ਅੱਗੇ ਤੀਹ ਰੁਪਏ ਭਾਅ ਸੀਗਾ, ਹੁਣ ਪੰਜਾਹ ਸੱਠ ਰੁਪਏ ਬੈਂਗਣ ਦਾ ਰੇਟ ਹੋ ਗਿਆ। ਜੇ ਘੀਆ ਦੇਖ ਲਈਏ ਤੇ ਘੀਏ ਨੂੰ ਘੀਆ ਵੀ ਬਹੁਤ ਲੋਕ ਘੱਟ ਪਸੰਦ ਕਰਦੇ ਨੇ, ਤੇ ਘੀਏ ਦਾ ਭਾਅ ਸੀਗਾ ਅੱਜ ਤੋਂ ਹਫ਼ਤਾ ਦਸ ਦਿਨ ਪਹਿਲਾਂ ਘੀਏ ਦਾ ਤੀਹ ਚਾਲੀ ਰੁਪਏ ਰੇਟ ਸੀਗਾ, ਅੱਸੀ ਰੁਪਏ ਕਿਲੋ ਤੱਕ ਘੀਆ ਵਿਕਦਾ ਪਿਆ ਜੀ ਮਾਰਕੀਟ ਦੇ ਵਿੱਚ। ਤੇ ਆਮ ਲੋਕਾਂ ਦਾ Budget ਬਹੁਤ ਜ਼ਿਆਦਾ ਵਿਗੜ ਗਿਆ ਵਾ ਮਹਿੰਗਾਈ ਦੇ ਕਾਰਨ।
ਮੇਰਾ ਸੁਰਿੰਦਰ ਬਿੱਲਾ ਜੀ।
ਭਾਜੀ, ਜਿਹੜੇ ਰੇਟ ਵਧੇ ਹੈਗੇ ਮਾਰਕੀਟ 'ਚ, ਕਿੰਨਾ ਕੁ ਫਰਕ ਲੱਗ ਰਿਹਾ ਤੁਹਾਨੂੰ?
ਇੱਦਾਂ ਨਾ ਆਪਣੇ ਜਿਹੜੀਆਂ ਸਬਜ਼ੀਆਂ ਦੇ ਜਿਹੜੇ ਭਾਅ ਆ, ਅਕਸਰ ਇਹਨਾਂ ਦਿਨਾਂ ਦੇ ਵਿੱਚ ਆਪਣੀਆਂ ਗਰਮੀਆਂ, ਜਿੰਨੀ ਗਰਮੀ ਪੈਂਦੀ ਪਈ ਆ, ਤਪਸ਼ ਪੈਂਦੀ ਪਈ ਆ, ਔਰ ਜ਼ਿਆਦਾ ਗਰਮੀ ਹੋਣ ਦੇ ਨਾਲ ਜਿੱਦਾਂ ਪੰਤਾਲੀ ਸੰਤਾਲੀ ਛਿਆਲੀ ਡਿਗਰੀ ਤਾਪਮਾਨ ਪੈ ਰਿਹਾ ਵਾ, ਔਰ ਗਰਮੀਆਂ ਦੇ ਜਿੰਨੀਆਂ ਵੀ ਸਬਜ਼ੀਆਂ ਆ ਰਹੀਆਂ ਸਾਰੀਆਂ ਪਹਾੜਾਂ ਵਿੱਚੋਂ ਆ ਰਹੀਆਂ ਵਾ, ਔਰ ਉਹਨਾਂ ਸਬਜ਼ੀਆਂ ਦੇ ਬਾਹਰੋਂ ਆਉਣ ਦੇ ਨਾਲ ਕਰਕੇ ਜਿਹੜੀ ਇਹ ਮਹਿੰਗਾਈ ਨੂੰ ਸਬਜ਼ੀਆਂ ਨੂੰ ਜਿਹੜੀ ਮਾਰ ਪਈ ਹੈ ਉਹਨਾਂ ਕਰਕੇ ਪਈ ਹੈ। ਔਰ ਇਸ ਕਰਕੇ ਜਿਹੜੇ ਸਬਜ਼ੀਆਂ ਦੇ ਰੇਟ ਆ ਉਹ ਆਸਮਾਨ ਨੂੰ ਛੂਹ ਰਹੇ ਆ, ਔਰ ਲੋਕਾਂ ਦੀਆਂ Budget ਡਾਕ ਜੇਬਾਂ 'ਤੇ ਡਾਕਾ ਪੈ ਰਿਹਾ ਵਾ। ਔਰ ਉਹਦੇ ਵਿੱਚ ਆਪਣਾ ਜਿਹੜੀਆਂ ਸਬਜ਼ੀਆਂ ਵਾ, ਮੇਰਾ ਖਿਆਲ ਲਗਭਗ ਜਿਹੜੀ ਸੌ ਰੁਪਏ ਕਿਲੋ ਵਾਲੀ ਚੀਜ਼ ਆ, ਉਹ ਲੋਕੀ ਜਿੱਥੇ ਕਿਲੋ ਦੋ ਕਿਲੋ ਖਰੀਦਦੇ ਸੀਗੇ, ਉਹ ਪਾਈਆ ਅੱਧਾ ਕਿਲੋ ਖਰੀਦ ਰਹੇ ਆ।
ਤੇ ਲੱਗਦਾ ਕਿ ਜਿਹੜੇ ਇੱਥੇ ਦੁਕਾਨਦਾਰ ਹੈਗੇ ਉਹਨਾਂ ਨੂੰ ਕੋਈ ਫਰਕ ਪੈ ਰਿਹਾ ਚੀਜ਼ਾਂ ਨਾਲ ਕਿ ਨਹੀਂ?
ਨਹੀਂ, ਜਿਹੜੇ ਦੁਕਾਨਦਾਰ ਆ ਦੇਖੋ ਜੀ, ਉਹਨਾਂ ਫਰਕ ਤੇ ਪੈਂਦਾ ਹੀ ਆ, ਹਰ ਦੁਕਾਨਦਾਰ ਨੂੰ ਪੈਂਦਾ ਵਾ। ਜਿੰਨੀ ਗਾਹਕੀ ਵਧੂਗੀ ਉਨੀ ਸੇਲ ਵਧੂਗੀ, ਉਨਾ ਹੀ ਆਪਣਾ ਵਾਧਾ ਵਾ, ਕਮਾਈ ਦੇ ਵਿੱਚ ਵੀ ਫਰਕ ਪੈਂਦਾ।
ਯਾਨੀ ਕਿ ਇੱਕ ਮਹੀਨੇ ਜਿਹੜੇ ਆ ਦੋ ਕੁ ਮਹੀਨੇ ਇੱਦਾਂ ਹੀ ਰਹੂਗਾ ਜੀ?
ਇਹ ਜੀ ਦੋ ਜਿੰਨੀ ਦੇਰ ਆਪਣੀਆਂ ਗਰਮੀਆਂ ਬਰਸਾਤਾਂ ਦੇ ਵਿੱਚ ਜਿਹੜੀ ਆਪਣੀ ਨਵੀਂ ਫਸਲ ਨਹੀਂ ਆਉਂਦੀ ਆ, ਉਨੀ ਦੇਰ ਇਹ ਜਿਹੜੇ ਸਬਜ਼ੀਆਂ ਵਾ, ਜਿਹੜੇ ਮਟਰ ਦੀ ਗੱਲ ਕਰ ਲਈਏ, ਗੋਭੀ ਦੀ ਗੱਲ ਕਰ ਲਈਏ, ਜਿਹੜੀਆਂ ਹੋਰ ਸਬਜ਼ੀਆਂ ਵਾ, ਸਾਰੀਆਂ ਪਹਾੜਾਂ ਦੇ ਵਿੱਚੋਂ ਆ ਰਹੀਆਂ ਵਾ। ਔਰ ਜਿੰਨੀ ਦੇਰ ਖੁੱਲ੍ਹ ਕੇ ਬਰਸਾਤ ਨਹੀਂ ਪੈਂਦੀ ਆ, ਉਨੀ ਦੇਰ ਕਿਸੇ ਤਰ੍ਹਾਂ ਦੀ ਜਿਹੜੀ ਕੋਈ ਕੰਟਰੋਲ ਨਹੀਂ ਹੋਊਗਾ ਇਹਨਾਂ ਦਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।